ਲਓ ਵੀ ਸੱਜਣੋ, ਚੈੱਕ ਕਰ ਲਓ ਕਰਮ ਵਾਲੀ ਨੂੰ। ਪੀੜੀ ਦੇ ਪਾਵੇ ਵਰਗਾ ਥਣ ਲੱਗਿਆ ਤੇ ਕੂਨੀ ਗਾਨੀ ਵੀ ਬਾਹਲੀ ਆ ਗਈ, ਵਜਨ ਬੈੱਡ ਵੀ ਫੁੱਲ ਆ ਗਿਆ। ਚੈੱਕ ਕਰ ਲਓ, ਆਹ ਫਿਰਦੀ ਆ ਭਲਵਾਨਾਂ ਵਾਂਗੂ ਤੁਰਦੀ ਆ, ਵਜਨ ਬੈੱਡ ਚੰਗਾ ਆ ਗਿਆ। ਹਜੇ ਤਾਂ ਦਸ ਦਿਨ ਕੱਢਦੀ ਆ। ਮੋੜ ਲਿਆ ਬਈ।
ਚੱਲ।
ਹਾਂਜੀ, ਸਤਿ ਸ੍ਰੀ ਅਕਾਲ, ਸਵਾਗਤ ਹੈ ਬਾਈ ਪਿੰਡ ਬੁਰਜ ਢਿੱਲਵਾਂ ਤੋਂ ਘਰੇਲੂ ਪਰਿਵਾਰ ਦੇ ਘਰੋਂ ਵੀਡੀਓ ਲੈ ਕੇ ਆਇਆ ਬਾਈ ਬਲਜੀਤ ਤੋਂ। ਦੂਜੀ ਵੀਡੀਓ ਹੈ, ਕੋਈ ਵਪਾਰ ਦਾ ਕੰਮ ਨਹੀਂ। ਪਹਿਲਾਂ ਆਪਾਂ ਗਾਈ ਦੀ ਵੀਡੀਓ ਕਵਰ ਕਰੀ ਸੀ ਇੱਥੋਂ। ਚੌਥੇ ਸੂਏ ਵਾਸਤੇ ਸੂੰਦੀ ਹੈ। ਵਜਨ ਬਿੱਟ ਦੀ ਗੱਲ ਕਰਾਂ ਨਾ ਕਰਮ ਵਾਲੀ ਦੇ, ਚਾਹੇ ਮੰਜਾ ਅੜਾ ਲਿਓ, ਦਸ ਦਿਨ ਪਏ ਆ ਪੂਰੇ। ਕੱਲਾ ਕੱਲਾ ਥਣ ਆ, ਗੈਪ ਤੇ ਥਣ ਆ, ਮਗਰੋਂ ਚੌੜੀ ਚੂੜੀ ਤੇ ਹਵਾਨਾ ਚੈੱਕ ਕਰ ਲਓ। ਪੰਡ ਲੇਵੇ ਦੀ ਲਾਉਂਦੀ ਆਉਂਦੀ ਆ, ਹਜੇ ਤਾਂ ਢਿੱਲਾਂ ਪਈਆਂ ਤੇ ਦਿਨ ਵੀ ਬਹੁਤ ਕੱਢਦੀ ਆ। ਚੈੱਕ ਕਰਾ ਦੇ ਬਈ, ਗਾੜੀ ਗੂੜੀ ਚੰਗੀ ਆ, ਕੱਲਾ ਕੱਲਾ ਥਣ ਆ ਤੇ ਘਰੇਲੂ ਪਰਿਵਾਰ ਦੇ ਘਰੋਂ ਆ ਗਈ ਤੇ ਚੰਗੇ ਜਾਨਵਰ ਰੱਖਦੇ ਆ ਸਾਰੇ ਹੀ, ਬਰੀਡ ਤੇ ਕੰਮ ਕਰਦੇ ਆ, ਧਿਆਨ ਦਿੱਤਾ ਹੈ। ਆਪ ਇਹ ਬਾਈ ਰਿਸ਼ਤੇਦਾਰੀ ਚੋਂ ਆਈ ਸੀ, ਕੋਈ ਰਿਕਾਰਡ ਨਹੀਂ। ਜਿਹੜੇ ਗੱਬਣ ਇਹ ਘਰ ਦੇ ਝੋਟੇ ਤੋਂ ਆ, ਐਮ ਉਨੱਤੀ ਦਾ ਬੱਚਾ ਸੀ ਜਿਹੜਾ ਇਹਨਾਂ ਦਾ ਆਪ ਦਾ ਬੁੱਲ, ਉਹ ਤੋਂ ਇਹ ਡਾਇਰੈਕਟ ਕ੍ਰੋਸਿੰਗ ਤੋਂ ਗੱਬਣ ਹੈਗੀ। ਚੰਗੀ ਹੈ, ਚੌਦਾਂ ਲੀਟਰ ਦੁੱਧ ਤੇ ਚੱਲੀ ਹੈ, ਤਸੱਲੀ ਵਾਲੀ ਜਮਾ। ਗਾੜੀ ਗੂੜੀ ਚੈੱਕ ਕਰ ਲਓ ਸੱਜਣੋ, ਦੁੱਧ ਵਾਲੀਆਂ ਪਾਈਪਾਂ ਕਰਮ ਵਾਲੀ ਨਾ ਬਹੁਤ ਸੋਹਣੀ ਤਿਆਰ ਹੁੰਦੀ ਆਉਂਦੀ ਆ, ਵਜਨ ਬਿੱਟ ਵਾਲੀ ਚੰਗੀ ਆ ਗਈ। ਬਾਕੀ ਇਹਦਾ ਸਾਰਾ ਰਿਕਾਰਡ ਆਪਾਂ ਬਲਜੀਤ ਤੋਂ ਲਵਾਂਗੇ, ਬਾਈ ਤੋਂ, ਜਿਹੜਾ ਇਹਦਾ ਮਾਲਕ ਹੈ, ਘਰੇਲੂ ਪਰਿਵਾਰ ਹੈ, ਉਹਦੇ ਨਾਲ ਗੱਲ ਕਰਦੇ ਆ।
ਹਾਂਜੀ ਬਾਈ।
ਐਡਰੈਸ ਆਪਾਂ ਬਾਅਦ ਚ ਕਰਾਂਗੇ।
ਹਾਂਜੀ ਹਾਂਜੀ।
ਆਪਣੇ ਨਗ ਬਾਰੇ ਦੱਸਦੇ ਆ ਆਪਣੇ ਸੱਜਣਾਂ ਨੂੰ, ਕਿੰਨਵਾਂ ਸੂਆ ਹੈ?
ਇਹ ਵੀਰੇ ਚੌਥਾ ਸੂਆ ਸੂਗੀ।
ਜਮਾ ਓਰੀਜਨਲ?
ਓਰੀਜਨਲ ਵੀਰੇ।
ਠੀਕ ਹੈ ਬਾਈ।
ਹਾਂਜੀ।
ਕਿੰਨੇ ਦੁੱਧ ਤੇ ਚੱਲੀ ਹੈ ਜਮਾ ਤਸੱਲੀ ਨਾਲ?
ਇਹ ਵੀਰੇ ਚੌਦਾਂ ਪੰਦਰਾਂ ਕਿਲੋ ਖੁੱਲਾ ਚੱਲੀ ਆ ਦੁੱਧ ਤੇ।
ਠੀਕ ਹੈ ਬਾਈ।
ਹਾਂਜੀ।
ਤੇ ਦਿਨ ਕਿੰਨੇ ਰਹਿ ਗਏ ਬਾਈ?
ਦਿਨ ਇਹਦੇ ਵੀਰੇ ਦਸ ਦਾ ਰਹਿ ਗਏ।
ਠੀਕ ਹੈ। ਜੇ ਬਾਈ ਹੁਣ ਆਪਾਂ A I ਦੀ ਗੱਲ ਕਰੀਏ, ਗੱਬਣ ਦੀ ਗੱਲ ਕਰੀਏ?
ਹਾਂਜੀ। ਇਹ ਆਪਣੇ ਕੋਲੇ ਵੀਰੇ ਐਮ ਉਨੱਤੀ ਦਾ ਡਾਇਰੈਕਟ ਝੋਟਾ ਸੀਗਾ।
ਘਰ ਦਾ ਬੁੱਲ?
ਘਰ ਦਾ ਬੁੱਲ ਸੀਗਾ। ਉਹ ਤੋਂ ਗੱਬਣ ਹੈ ਵੀਰੇ।
ਠੀਕ ਹੈ ਬਾਈ। ਤੇ ਵਪਾਰ ਦਾ ਕੰਮ ਤਾਂ ਨਹੀਂ ਬਾਈ?
ਨਹੀਂ ਨਹੀਂ ਵੀਰੇ, ਵਪਾਰ ਦਾ ਕੰਮ ਕੋਈ ਨਹੀਂ ਆਪਣਾ, ਆਪਦੇ ਘਰ ਦੀ।
ਠੀਕ ਹੈ ਬਲਜੀਤ, ਇਧਰੋਂ ਮਾੜੀ ਜੀ ਪੱਟੀ ਬਾਈ। ਠੀਕ ਹੈ ਬਾਈ ਬਲਜੀਤ।
ਹਾਂਜੀ।
ਬਾਕੀ ਸੱਜਣੋ ਚੈੱਕ ਕਰਾ ਦਿੰਦੇ ਆ ਤੁਹਾਨੂੰ, ਆਹ ਦੇਖ ਲਓ, ਪੰਡ ਲੇਵੇ ਦੀ ਲਾਉਂਦੀ ਆਉਂਦੀ ਹੈ ਕਰਮ ਵਾਲੀ, ਖੁੱਲਾ ਹਵਾਨਾ ਲਾਉਂਦੀ ਆਉਂਦੀ ਹੈ ਠੁੱਲੀ ਵਾਲਾ। ਵਜਨ ਬਿੱਡ ਤੇ ਕੱਦ ਬਿੱਡ ਨਾ ਪੂਰਾ ਫੁੱਲ ਆ ਗਿਆ। ਚੈੱਕ ਕਰ ਲਓ, ਤੁਹਾਨੂੰ ਆਪਾਂ ਦਿਖਾ ਵੀ ਦਿੰਦੇ ਆ। ਗਾੜੀ ਗੂੜੀ ਚ ਨਾੜਾਂ ਦੇਖ ਲਓ, ਕੱਲਾ ਕੱਲਾ ਥਣ ਆ ਜਮਾ ਤੇ ਮਗਰੋਂ ਦੇਖ ਲਓ, ਬਿੰਦੀਆਂ ਵਾਲਾ ਹਵਾਨਾ ਲੱਗਿਆ। ਦਿਖਾ ਦੇ ਬਲਜੀਤ, ਕਰ ਲਓ ਚੈੱਕ ਬਾਈ, ਬਹੁਤ ਵੱਡਾ ਹਵਾਨਾ ਲਾਉਂਦੀ ਆਉਂਦੀ ਹੈ। ਬਾਕੀ ਬਲਜੀਤ ਨਾਲ ਗੱਲ ਹੋਰ ਕਰਦੇ ਆ। ਬਲਜੀਤ।
ਹਾਂਜੀ ਬਾਈ।
ਬਾਈ, ਕਿੰਨਾ ਦੁੱਧ ਪਾ ਦੂਗੀ?
ਦੁੱਧ ਵੀਰੇ ਸੋਲਾਂ ਕਿਲੋ ਸਤਾਰਾਂ ਕਿਲੋ ਖੁੱਲਾ ਪਾਊਗੀ, ਆਪਾਂ ਪੰਦਰਾਂ ਕਿਲੋ ਹੀ ਕਹਿ ਕੇ ਦੇਵਾਂਗੇ। ਦੋ ਕਿਲੋ ਆਪਾਂ ਐ ਮੰਨ ਕੇ ਕਿਲੋ ਦੋ ਕਿਲੋ ਕਟਰੂ ਦਾ ਛੱਡ ਕੇ।
ਠੀਕ ਹੈ ਬਾਈ। ਠੀਕ ਹੈ ਬਾਈ।
ਹਾਂ।
ਲਓ ਵੀ ਸੱਜਣੋ, ਚੰਗੇ ਪਸ਼ੂ ਰੱਖਦੇ ਆ ਸਾਰੇ ਹੀ। ਬਾਕੀ ਬਸ਼ੇਰੀਆਂ ਬਸ਼ੂਰੀਆਂ ਬਾਈਆਂ ਕੋਲੇ ਸੀਗੀਆਂ, ਉਹ ਬਰੀਡ ਤਿਆਰ ਕਰੀ ਜਾਂਦੇ ਆ। ਆਪਾਂ ਇਹਨਾਂ ਦੀ ਗਾਈ ਦੀ ਵੀਡੀਓ ਕਵਰ ਕਰੀ ਸੀ ਜਿਹੜੀ ਲੁਧਿਆਣੇ ਗਈ ਆ ਵਿਕ ਕੇ। ਦੂਜਾ ਨਗ ਹੈਗਾ, ਘਰੇਲੂ ਪਰਿਵਾਰ ਹੈ।
ਆਹ ਦੇਖ ਲਓ ਸੱਜਣੋ, ਕੋਕਾ ਪੀਸ ਹੀ ਦਿਖਾਉਣਾ ਤੁਹਾਨੂੰ ਬੁਰਜ ਢਿੱਲਵਾਂ ਤੋਂ। ਕੋਈ ਚੀਜ਼ ਆ, ਕੁਆਲਿਟੀ ਆ, ਵਜਨ ਬੈੱਡ ਫੁੱਲ ਆ ਗਿਆ। ਬਲਜੀਤ।
ਹਾਂਜੀ ਬਾਈ।
ਹੁਣ ਬਾਈ ਐਡਰੈਸ ਬੋਲਦੇ ਸਾਰਾ, ਕਿੱਥੇ ਆ?
ਜ਼ਿਲ੍ਹਾ ਮਾਨਸਾ ਵੀਰੇ, ਪਿੰਡ ਬੁਰਜ ਢਿੱਲਵਾਂ, ਝੱਬਰਾ ਅੱਡੇ ਤੋਂ ਆਪਣਾ ਵੀਰੇ ਘਰ ਆਉਂਦਾ।
ਹਾਂਜੀ। ਝੱਬਰਾਂ ਨੂੰ ਜਿਹੜੀ ਸੜਕ ਜਾਂਦੀ ਹੈ, ਉਹਦੇ ਮਕਾਨ ਆ ਗਿਆ।
ਸੜਕ ਜਾਂਦੀ ਹੈ। ਹਾਂਜੀ ਹਾਂਜੀ।
ਨੰਬਰ ਬੋਲਦੇ ਬਲਜੀਤ।
ਇਕਾਨਵੇਂ ਇੱਕ ਸਤਵੰਜਾ ਪੰਦਰਾਂ ਪੰਦਰਾਂ ਸੱਤ ਜੀ।
ਇੱਕ ਵਾਰੀ ਹੋਰ ਬੋਲਦੇ ਬਈ।
ਇਕਾਨਵੇਂ ਇੱਕ ਸਤਵੰਜਾ ਪੰਦਰਾਂ ਪੰਦਰਾਂ ਸੱਤ ਜੀ।
ਲਓ ਵੀ ਸੱਜਣੋ, ਬਾਈ ਨੇ ਨੰਬਰ ਬੋਲਤਾ, ਥੱਲੇ ਚੱਲੀ ਵੀ ਜਾਂਦਾ, ਘੰਟੀ ਮਾਰ ਲਿਓ। ਆਹ ਦੇਖ ਲਓ ਸੱਜਣੋ, ਬਹੁਤ ਜ਼ਿਆਦਾ ਚੰਗੀ ਆ ਗਈ ਵਜਨ ਬੈੱਡ ਦੀ, ਘਰੇਲੂ ਪਰਿਵਾਰ ਕੋਲੇ ਆ। ਬਾਈ ਨਾਲ ਕੰਟੈਕਟ ਕਰ ਲਿਓ। ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਲਈ ਧੰਨਵਾਦ। ਆਹ ਦੇਖ ਲਓ, ਗੈਪ ਤੇ ਥਣ ਲੱਗਿਆ। ਇੱਕ ਵਾਰੀ ਡਿਟੇਲ ਹੋਰ ਦੇ ਦਿੰਦੇ ਆ। ਹੈ ਤਾਂ ਦਸ ਦਿਨ ਕੱਢਦੀ ਆ ਕਰਮ ਵਾਲੀ, ਚੰਗੀ ਤਿਆਰ ਹੋਈ ਆ।
ਇਹਨੂੰ ਚੋਕਾ ਤੇ ਮਰਜ਼ੀ ਲੈ ਬਾਈ, ਪੰਦੀ ਚਾਰ ਤੇ ਪਾ ਕੇ ਚੋਲਾ, ਪੰਦੀ ਊਂ ਕਟਰੂ ਦੇ ਚੋਲਾ, ਕੋਈ ਫਰਕ ਨਹੀਂ ਪੈਂਦਾ। ਜਦੋਂ ਆਪਾਂ ਚੋਲੀ ਘੰਟੇ ਬਾਅਦ ਫੇਰ ਬਹਿ ਜਾ, ਕੋਈ ਦਿੱਕਤ ਨਹੀਂ, ਲੱਤ ਨਹੀਂ ਮਾਰਦੀ।
ਅੱਛਾ, ਠੰਡੀ ਸੀਲ ਆ ਗਈ ਗਾਈਆਂ ਵਾਂਗੂ ਬਾਈ।
ਠੰਡੀ ਪੂਰੀ ਸੀਲ ਹੈ ਪੰਦੀ ਵਾਲਾ ਚਾਰ ਡੰਗ ਚੋ ਕੇ ਦੇਖ ਲਿਆ, ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ।
ਠੀਕ ਠੀਕ ਹੈ ਬਾਈ।
ਹਾਂ।
ਲਓ ਵੀ ਸੱਚੀ ਸੁੱਚੀ ਬੋਲੀ ਬੋਲਣ ਵਾਲੇ ਆ ਗਏ। ਬਾਕੀ ਚੰਗੇ ਪਸ਼ੂ ਰੱਖਦੇ ਆ, ਤੁਸੀਂ ਵਿਜ਼ਿਟ ਕਰਕੇ ਦੇਖ ਲਿਓ, ਕਿਰਾਂ ਗੱਲਬਾਤ ਕਰਕੇ ਦੇਖ ਲਿਓ। ਸਿਰੇ ਜਾਣ ਵਾਲੇ ਬੰਦੇ ਨਹੀਂ, ਰੇਟ ਦਾ ਨਹੀਂ ਬਾਹਲਾ ਹੁੰਦਾ ਬਜੀ ਦਾ,
ਨਹੀਂ ਨਹੀਂ, ਰੇਟ ਆਪਣਾ ਵੀਰੇ ਜਾਇਜ਼ ਹੀ ਹੋਊਗਾ, ਮਾਨਤਾਨ ਹੋਊਗਾ।
ਮਾਨਤਾਨ ਹੋਊਗਾ ਬਾਈ ਰੇਟ ਚੋਂ।
ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊ, ਪੰਜ ਹਜ਼ਾਰ ਰੁਪਇਆ ਆਪਾਂ ਡਿਸਕਾਊਂਟ।
ਲਓ ਵੀ ਸੱਜਣੋ, ਬਾਕੀ ਅਸੀਂ ਵੀ ਬਾਈ ਦਾ ਧੰਨਵਾਦ ਕਰਦੇ ਆ, ਵਿਸ਼ਵਾਸ ਕਰਦੇ ਆ ਹਨਾ। ਬਾਕੀ ਤੁਸੀਂ ਵੀ ਆਪਣੀਆਂ ਵੀਡੀਓ ਨੂੰ ਬਹੁਤ ਪਿਆਰ ਦਿੰਦੇ ਹੋ। ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਲਈ ਧੰਨਵਾਦ।